ਦੋਸਤੋ, ਇਹ ਸਰਹੰਦ ਲਾਈਨ ਆ ਗਈ, ਸਰਹੰਦ ਸੇਮ ਨਾਲਾ ਕਹਿ ਦਿੰਦੇ ਆਂਗੇ। ਤੇ ਪਿੰਡ ਬੋਲਾਵਾਲ ਆ ਕੇ ਇਹ ਦੋ ਨਾਲੇ ਇਕੱਠੇ ਹੋ ਜਾਂਦੇ ਨੇਗੇ। ਅੱਜ 4 ਤਰੀਕ ਆ ਜੀ 9ਵੇਂ ਮਹੀਨੇ ਦੀ। ਤੇ ਇਧਰੋਂ ਸੰਗਰੂਰ ਕਣੀਓਂ ਆਹ ਨਾਲਾ ਆਉਂਦਾ ਤੇ ਆਹ, ਹਾਂ, ਆਹ ਭੀਖੀ ਵਾਲਾ ਨਾਲਾ ਗਾ। ਤੇ ਭੀਖੀ ਵਾਲੇ ਨਾਲੇ ਚੋਂ ਵੀ ਮਤਲਬ ਵਾਧਾ ਤੁਰਿਆ ਆਉਂਦਾ ਪਾਣੀ। ਹਾਂ, ਤੇ ਸੰਗਰੂਰ ਤੋਂ ਅੱਜ ਸਵੇਰ ਦੀਆਂ ਖਬਰਾਂ ਆ ਰਹੀਆਂ ਵੀ ਜਿਹੜਾ ਸੰਗਰੂਰ ਨਾਲਾ ਗਾ, ਉਹ ਮਤਲਬ ਇੱਥੇ ਆ ਕੇ ਇਕੱਠੇ ਆ, ਉਰੇ ਇਕੱਠੇ ਆ ਕੇ ਹੁੰਦੇ ਨੇ। ਇਸ ਨਾਲੇ ਦੇ ਵਿੱਚੋਂ ਪਿੱਛੋਂ ਕਾਫੀ ਪਾਣੀ ਚੜ੍ਹਦਾ ਤੁਰਿਆ ਆਉਂਦਾ ਤੇ ਉਹ ਜਿਹੜਾ ਉਧਰੋਂ ਪਾਣੀ ਆਉਂਦਾ ਗਾ ਸਰਹੰਦ ਕਣੀਓਂ, ਤੇ ਇਹ ਪਿੰਡ ਹੋਡਲਾ, ਧਲੇਵਾ, ਕਾਫੀ ਅੱਗੇ ਤੋਂ ਬਹੁਤ ਪਿੰਡਾਂ ਦੇ ਵਿੱਚ ਦੀ ਹੋ ਕੇ ਆਉਂਦਾ ਹਨਾ, ਸਤੌਜ ਸਤੂਜ ਪਿੰਡਾਂ ਦੇ ਵਿੱਚ ਦੀ ਵੇਖਿਆ ਉਹ ਬਹੁਤਾ ਜਾਂਦਾ। ਤੇ ਅੱਗੇ ਜਾਂਦਾ ਇਹ ਟਾਹਲੀਆਂ, ਬਰੇ, ਜੋਈਆਂ, ਬਹੁਤ ਸਾਰੇ ਇਸ ਤਰ੍ਹਾਂ ਦੇ ਪਿੰਡ ਨੇ। ਗਾਹਾਂ ਨਾਲੀ 'ਚ ਇਹੀ ਪਾਣੀ ਜਾਂ ਗਾਹਾਂ ਨਾਲਾ, ਜਿਹੜੀ ਨਾਲੀ ਆ ਘੱਗਰ ਕਹਿੰਦੇ ਨੇ, ਉੱਥੇ ਜਾ ਕੇ ਬਹੁਤ ਗਾਹਾਂ ਜਾ ਕੇ ਤਕਰੀਬਨ ਕਹਿ ਦਈਏ ਵੀ 50 ਕਿਲੋਮੀਟਰ, 50-60 ਕਿਲੋਮੀਟਰ ਤੇ ਜਾ ਕੇ ਉਹਦੇ ਵਿੱਚ ਸਮਾ ਜਾਂਦਾ ਗਾ। ਇਹ ਆ ਗਿਆ ਭੀਖੀ ਰਤੀਆ ਰੋਡ, ਮੇਨ ਰੋਡ, ਤੇ ਉੱਥੇ ਦੋਨੇ ਸੇਮ ਨਾਲੇ ਆ ਕੇ ਇਕੱਠੇ ਹੋ ਜਾਂਦੇ ਨੇ। ਤੇ ਆਹ ਪੁਲ ਪਿਛਲੇ 2-3, 4 ਕੁ ਸਾਲ ਪਹਿਲਾਂ ਹੀ ਬਣਿਆ ਗਾ ਤੇ ਇੱਥੇ ਆ ਕੇ ਉਹ ਬੇਲ ਲੱਗ ਜਾਂਦੀ ਸੀਗੀ। ਸਵੇਰੇ ਪਹਿਲਾਂ ਵੀ ਮੈਂ ਦੱਸਿਆ ਹਨਾ, ਆਪਾਂ ਦੱਸਿਆ ਹੈਗਾ। ਤੇ ਸਵੇਰੇ ਨਾ ਜਿਹੜੇ ਇਹਦੇ ਵਿੱਚ ਮਤਲਬ ਥੱਲੇ ਪਾਣੀ ਨਿਕਾਸੀ ਵਾਸਤੇ ਆ ਦੇਖੋ, ਤੇ ਅਲੱਗ ਤੋਂ ਸੜਕ ਦੇ ਨਾਲ ਨਾਲ ਇੱਕ ਮਤਲਬ ਪਾਣੀ ਦੀ ਨਿਕਾਸੀ ਵਾਸਤੇ ਬਣਿਆ ਹੋਇਆ। ਇਹ 'ਚ ਥੱਲੇ ਪਾਈਪ ਜੇ ਲਾਏ ਹੋਏ ਸੀਗੇ, ਥੱਲੇ ਸਿੱਟ, ਜਿਵੇਂ ਆਪਾਂ ਪਣਤਾਲੇ ਕਹਿ ਦਿੰਦੇ ਆ, ਤੇ ਉਹ ਪਣਤਾਲੇ ਬੇਲ ਨੂੰ ਰੋਕ ਲੈਂਦੇ ਸੀਗੇ। ਜਦੋਂ ਬੇਲ ਰੁਕਦੀ ਤਾਂ ਪਾਣੀ ਦਾ ਚੜ੍ਹਾਅ ਪਿੱਛੇ ਬਹੁਤ ਸਾਰਾ ਚੜ੍ਹ ਜਾਂਦਾ ਸੀਗਾ। ਤੇ ਹੁਣ ਪਾਣੀ ਦਾ ਆਹ ਦੇਖੋ, ਪਾਣੀ ਤਾਂ ਹੁਣ ਤਕਰੀਬਨ ਫੁੱਟ ਵਾਂਗੂ ਨੀਵਾਂ ਹੋ ਗਿਆ, ਆਸਾਨੀ ਨਾਲ ਲੰਘੀ ਜਾਂਦਾ ਹੁਣ ਤਾਂ, ਆਰਾਮ ਨਾਲ ਲੰਘੀ ਜਾਂਦਾ। ਤੇ ਬਾਬੇ ਨੇ ਅਨਾਉਂਸਮੈਂਟ ਕਰਤੀ ਗੁਰਦੁਆਰਾ ਸਾਹਿਬ 'ਚ ਸਵੇਰੇ, ਕਹਿੰਦੇ ਵੀ ਪਾਣੀ ਦਾ ਚੜ੍ਹਾਅ ਵੱਧ ਗਿਆ। ਜੋ ਪਾਣੀ ਦਾ ਚੜ੍ਹਾਅ ਵਧਣ ਕਰਕੇ ਪਿੱਛੇ ਮਤਲਬ ਜਿੱਥੇ ਨੀਵੇਂ ਪੁਆਇੰਟ ਸੀਗੇ ਜਾਂ ਕਿਸੇ ਦੀਆਂ ਕੋਈ ਪਾਈਪਾਂ ਦੱਬੀਆਂ ਹੋਈਆਂ ਸੀਗੀਆਂ, ਉੱਥੇ ਜਾ ਕੇ ਉੱਥੋਂ ਜੇ ਥੋੜ੍ਹਾ ਪਾਣੀ ਮਤਲਬ ਨਿਕਲਣ ਲੱਗ ਗਿਆ ਸੀ ਖੇਤਾਂ 'ਚ, ਟੁੱਟਣ ਦੇ ਆਸਾਰ ਬਣ ਗਏ ਸੀਗੇ। ਕਹਿ ਦਈਏ ਹਲੇ ਵੀ ਬਹੁਤ ਜ਼ਿਆਦੇ ਆ, ਹਜੇ ਆਉਣਾ ਗਾ, ਆਈ ਜਾਂਦਾ ਹਨਾ ਪਿੱਛੋਂ। ਹਜੇ ਮੀਂਹ ਦਾ ਦਿਨੋਂ ਦਿਨ ਜਿਵੇਂ ਕਹਿ ਦਈਏ ਵੀ ਮੀਂਹ ਦੇ ਮਤਲਬ ਐਂ ਕੰਪਲੀਟ ਨਹੀਂ ਹੋਇਆ ਵੀ ਸਾਫ਼ ਹੋ ਗਿਆ ਮੌਸਮ। ਆ ਇਸ ਤਰ੍ਹਾਂ ਦੇ ਮਤਲਬ ਮਾਰ ਮਾਰ ਘਣ ਮੁੰਡਿਆਂ ਨੇ, ਆ ਜਿਵੇਂ ਹੁਣ ਉਰੋਂ ਘਣ ਮਾਰ ਮਾਰ ਸਾਰੇ ਕੱਢਤੇ, ਕਈ ਸੀਗੇ ਇਹ 22-23 ਸੀਗੇ ਪਣਤਾਲੇ ਜੇ, ਸਾਰੇ ਕੱਢਤੇ। ਤੇ ਹੁਣ ਤਾਂ ਬੇਲ ਆ ਦੇਖੋ, ਬੇਲ ਵੀ ਕੱਢੀ ਪਈ ਆ, JCB ਨਾਲ ਵੀ ਬੇਲ ਕੱਢੀ ਹੈਗੀ। ਤੇ ਕੁੱਲ ਮਿਲਾ ਕੇ ਵਧੀਆ। ਆਜੋ ਉਹ ਦਿਖਾਉਣਾ ਜਿੱਥੇ ਮੰਨ ਕੇ ਚੱਲੋ ਪੁਆਇੰਟ, ਜਿਹੜੇ ਪੁਆਇੰਟਾਂ ਤੇ ਪਾਣੀ ਨਿਕਲਣ ਲੱਗ ਗਿਆ ਸੀ, ਚੜ੍ਹ ਗਿਆ ਸੀ ਪਿੱਛੇ। ਇਹ ਹਿਸਾਬ ਲਾ ਲਓ ਦੋਸਤੋ, ਜੇ ਕਿਤੇ ਇੰਨਾ ਪਾਣੀ ਕਿਤੇ ਮਾੜਾ ਮੋਟਾ ਲੀਕ ਹੋ ਗਿਆ ਜਾਂ ਕਿਤੇ ਵੱਡਾ ਘਾਰਾ ਪੈ ਵੀ ਗਿਆ ਹਨਾ, ਤੇ ਉੱਥੋਂ ਦੇਖੋ ਵੀ ਕਿੰਨੇ ਪਿੰਡਾਂ ਦੀ, ਸਾਡੇ ਪਿੰਡ ਤੋਂ ਲਾ ਕੇ ਕਿੰਨੇ ਪਿੰਡਾਂ, ਬੁਢਲਾਡੇ ਬਲੂਡੇ ਤੱਕ ਵੀ ਕਿੰਨੀ ਬਰਬਾਦੀ ਹੋਣੀ ਆ। ਇੱਥੇ ਨਾ ਪੈਪ ਦੱਬਿਆ ਹੋਇਆ ਸੀ ਮਤਲਬ ਨਾਲੇ ਚੋਂ ਪਾਣੀ ਚੱਕਣ ਦੇ ਲਈ, ਤੇ ਜਾਂ ਤਾਂ ਉਹ ਕਹਿ ਦੋ ਵੀ ਉਹਦੇ ਨਾਲ ਨਾਲ ਕਿਤੇ ਲੀਕ ਹੋ ਗਿਆ, ਜਾਂ ਕਹਿ ਦਈਏ ਵੀ ਕਿਤੇ ਕੀੜਿਆਂ ਦੇ ਭੌਣ ਬਹੁਤ ਨੇ, ਨਜਾਇਜ਼ ਹੀ ਨੇ ਬਈ। ਪਹਿਲਾਂ ਤਾਂ ਮੁੰਡਿਆਂ ਨੇ ਉਰੋਂ ਪੱਟਿਆ, ਉਰੋਂ ਪੱਟ ਕੇ ਦੇਖਿਆ ਵੀ ਕਿਤੇ ਲੀਕ, ਪਤਾ ਨਹੀਂ ਸਮਝ ਨਹੀਂ ਲੱਗੀ ਗੱਲ। ਤੇ ਦੂਸਰੇ ਪਾਸੇ ਵੀ ਬੋਰੀਆਂ ਲਾਈਆਂ ਹੋਈਆਂ ਨੇ। ਇੱਧਰੋਂ ਫਿਰ ਥੱਕ ਹਾਰ ਕੇ ਫਿਰ ਮੁੰਡੇ ਇੱਧਰ ਬੋਰੀਆਂ ਲਾਉਣ ਲੱਗ ਗਏ ਵੀ ਜਿੱਧਰੋਂ ਲੀਕ ਆਪਾਂ ਪਹਿਲਾਂ ਤਾਂ ਬੋਰੀਆਂ ਲਾਈਆਂ, ਫਿਰ ਇੱਥੇ ਮਿੱਟੀ ਪਾਵਾਂਗੇ। ਉਹ ਵੀ ਦੇਖ ਲਿਓ ਨਾ।
ਤੇ ਰੋਕ ਲਿਆ ਕੁੱਲ ਮਿਲਾ ਕੇ ਯਾਰ ਟਾਈਮ ਨਾਲ। ਤੇ ਬਰਸਾਤਾਂ ਐਤਕੀਂ ਬਾਈ ਦਿਨੋਂ ਦਿਨ, ਜੇ ਤਾਂ ਮੰਨ ਇੱਕ ਦਿਨ ਰੁਕ ਗਿਆ, ਜਿੰਨਾ ਕੁ ਟਾਈਮ ਰੁਕਦਾ ਉਦੋਂ ਦੁੱਗਣਾ ਮੀਂਹ ਅਗਲੇ ਦਿਨ ਪੈ ਜਾਂਦਾ ਬਾਈ ਯਾਰ। ਪਤਾ ਨਹੀਂ ਕੀ ਪੰਜਾਬ 'ਤੇ ਇਹੋ ਜਿਹੀ ਕਰੋਪੀ ਵਾਲੀ ਗੱਲ ਲਾ ਲਓ ਉਹਨੂੰ, ਪਤਾ ਨਹੀਂ ਕੀ ਪਰਮਾਤਮਾ ਦਾ ਹੈ ਨਾ, ਸਮਝ ਤੋਂ ਬਾਹਰ ਨੇ ਗੱਲਾਂ। ਕਿੰਨੇ ਲੋਕ, ਕਿੰਨੇ ਘਰ ਪਹਿਲਾਂ ਉੱਥੇ ਆਪਾਂ ਦੇਖਦੇ ਹਾਂ ਨਾ ਵੀ ਗੁਰਦਾਸਪੁਰ, ਅੰਮ੍ਰਿਤਸਰ, ਬਹੁਤ ਸਾਰੇ ਜਿਹੜੇ 7-8 ਜ਼ਿਲ੍ਹੇ ਨੇਗੇ, ਕਿਵੇਂ ਪਾਣੀ ਦੇ ਮਾਰ ਹੇਠ ਆਏ ਨੇ ਹੈ ਨਾ, ਘਰੋਂ ਬੇਘਰ ਹੋ ਗਏ ਬਹੁਤ ਲੋਕ। ਪਰ ਜਿਹੜੇ ਭਰਾ ਉੱਥੇ ਨਹੀਂ ਜਾ ਸਕਦੇ ਹੈ ਨਾ, ਆਪਦੇ ਪਿੰਡ, ਸਾਡੇ ਪਿੰਡ ਦੇ ਲੋਕ ਕਹਿ ਲਓ ਜਾਂ ਮਤਲਬ ਪਿਛਲੇ ਹੋਰ ਪਿੰਡਾਂ ਦੇ ਲੋਕ, ਜਿੱਥੇ ਜਿੱਥੋਂ ਦੀ ਇਹ ਸੇਮ ਨਾਲਾ ਲੰਘਦਾ, ਉੱਥੋਂ ਦਾ ਆਪਦਾ ਆਪਦਾ ਪ੍ਰਬੰਧ ਕਰਦੇ ਨੇ ਜਿੰਨਾ ਕੁ ਹੋ ਸਕਦਾ ਗਾ।
ਪਾਣੀ ਪੀ ਲਓ, ਪਾਣੀ। ਮੰਨ ਕੇ ਚੱਲ ਪਿੱਛੋਂ ਹਲੇ ਪਾਣੀ ਦੇ ਦਿਓ ਪਾਣੀ।
ਪਰ ਜਿੰਨਾ ਕੁ ਅਗਲਾ ਜਿੰਨੇ ਕੁ ਜੋਗਾ, ਹਰੇਕ ਆਪਦੀ ਬਾਹ ਤਾਂ ਲਾਉਂਦਾ ਗਾ ਹੈ ਨਾ ਵੀ ਯਾਰ ਹਾਂ, ਵੀ ਪੁੰਨ ਵਾਲੀ ਗੱਲ ਹੀ ਆ ਹੈ ਨਾ, ਵੀ ਜੇ ਕਈ ਵਾਰ ਰੱਬ ਨਾ ਕਰੇ ਵੀ ਇਹ ਕਿਤੇ ਘਾਰਾ ਵੱਡਾ ਹੋ ਗਿਆ ਹੈ ਨਾ, ਪਿੰਡਾਂ ਦੇ ਪਿੰਡ ਬਈ ਤਬਾਹ ਕਰ ਦੂ। ਪਾਣੀ ਆਪਾਂ ਦੇਖਿਆ ਵੀ ਕਿੰਨਾ ਹੈ ਸੇਮ ਨਾਲੇ 'ਚ। ਹਲੇ ਇਹ ਵੀ ਨਹੀਂ ਪਤਾ ਵੀ ਬੰਦ ਹੋਊ, ਪਤਾ ਨਹੀਂ ਕਿੰਨਾ ਕੁ ਆਉਣਾ, ਕੈ ਕੁ ਦਿਨ ਚੱਲਣਾ ਗਾ। ਦੇਖੋ ਬਾਈ, ਜਿੰਨੀ ਕੁ ਬਾਹ ਤਾਂ ਲੱਗਦੀ ਆ ਮੁੰਡੇ ਨੇ ਲਾਈ ਆ, ਮੈਂ ਵੀ ਪੂਰੇ ਜੋਹਰ ਦਿਖਾਏ ਜਿੰਨਾ ਕੁ ਹੋ ਸਕਿਆ ਹੈ ਨਾ। ਆਪਾਂ ਨੂੰ ਐਂ ਤਾਂ ਵੀ ਜਿੰਨਾ ਕੁ ਸਮਾਂ ਪਿੰਡ ਦੇ ਨਾਲ ਖੜੀਏ ਤਾਂ ਜੱਚ ਕੇ ਖੜੀਏ। ਆਹ ਬੋਰੀਆਂ ਲਾਈਆਂ ਸੀ ਪਹਿਲਾਂ ਤਾਂ ਦੂਜੀ ਸਾਈਡ ਜਿੱਧਰੋਂ ਪਾਣੀ ਨਿਕਲਦਾ ਸੀਗਾ, ਆਹ ਪਹਿਲਾਂ ਫਿਰ ਵਿਚਾਲੋਂ ਪੱਟ ਕੇ ਦੇਖਿਆ ਵੀ ਕਿੱਧਰੋਂ ਆਉਂਦਾ ਪਾਣੀ। ਘਾਰੇ ਦਾ ਪਤਾ ਲੱਗ ਗਿਆ ਵੀ ਉਰੇ ਥੱਲੇ ਘੱਟੋ ਘੱਟ 5-6 ਫੁੱਟ ਡੂੰਘੇ ਪੈਪ ਦੱਬੇ ਹੋਏ ਸੀਗੇ। ਪਾਣੀ ਉੱਧਰੋਂ ਉੱਧਰ ਜਦੋਂ ਪਾਣੀ ਘੱਟ ਹੁੰਦਾ ਸੇਮ ਨਾਲੇ 'ਚ। ਦੇਖੀ ਬਾਈ। ਹਾਂ, ਤੇ ਇਹ ਬੰਨ੍ਹ ਤਾਂ ਹੈਗੇ ਬਾਈ ਜੀ ਨਿੱਕੇ ਮੋਟੇ ਸੰਭਲ ਜਾਣਗੇ ਜਿੱਥੇ ਪਾਣੀ ਮਾੜਾ ਮੋਟਾ ਚੜ੍ਹਦਾ, ਪਰ ਸਾਡੇ ਕਣੀ ਇੰਨਾ ਨੁਕਸਾਨ ਨਹੀਂ ਹੈਗਾ। ਜਿੱਥੇ ਮਾੜਾ ਮੋਟਾ ਪਾਣੀ ਚੜ੍ਹਦਾ ਤਾਂ ਪਿੰਡ ਵਾਲੇ ਭਰਾ ਹੈਗੇ ਆ ਵੀ ਰੋਕ ਸਕਦੇ ਨੇ, ਪਰ ਜਿੱਥੇ ਵੱਧ ਨੁਕਸਾਨ ਆਗਾ, ਦਰਿਆਵਾਂ ਦੇ ਨੱਕੇ ਟੁੱਟੇ ਨੇ, ਬੰਨ੍ਹ ਟੁੱਟੇ ਨੇ, ਉੱਥੇ ਮਤਲਬ ਬਹੁਤ ਸਾਰੇ ਵਾਹਣ ਤਬਾਹ ਕਰਤੇ ਹੈ ਨਾ, ਪਤਾ ਨਹੀਂ ਕਿੰਨੀ ਕੁ ਗਾਰ ਗਈ ਹੋਊ ਹੈ ਨਾ। ਤੇ ਅੱਜ ਤੋਂ ਮੰਨ ਕੇ ਚੱਲ ਜਦੋਂ ਵੀ ਮਤਲਬ ਮੌਸਮ ਠੀਕ ਹੋ ਗਿਆ ਜਾਂ ਮਤਲਬ ਪਾਣੀ ਸੁੱਕ ਗਿਆ, ਉਦੋਂ ਟਰੈਕਟਰਾਂ ਦੀ, ਕਿਰਾਇਆਂ ਦੀ, ਬੰਦਿਆਂ ਦੀ, ਤੇਲ ਦੀ ਉਦੋਂ ਲੋੜ ਪਊ। ਬਾਈ ਬਣ ਕੇ ਸਾਡੇ ਨਾਲ ਲਾਜ਼ਮੀ ਕੰਟੈਕਟ ਰੱਖਿਓ। ਡਿਸਕ੍ਰਿਪਸ਼ਨ ਦੇ ਵਿੱਚ ਨੰਬਰ ਪਾਏ ਗਏ ਨੇ। ਜਿੰਨੇ ਭਰਾ ਸਾਡੇ ਨਾਲ ਟੋਚਨਾਂ ਵਾਲੇ, ਟਰੈਕਟਰ ਟੋਚਨ ਵਾਲੇ ਜੁੜੇ ਹੋਏ ਸੀਗੇ, ਸਾਰੇ ਅਸੀਂ ਏਕੇ 'ਚ ਹਾਂ, ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਕਰਿਓ, ਅਸੀਂ ਆਉਣ ਨੂੰ ਤਿਆਰ ਹਾਂ, ਕਿਉਂਕਿ ਪੱਕੇ ਠੀਹੇ ਠੱਡੇ ਤੋਂ ਬਿਨਾਂ ਪਤਾ ਨਹੀਂ ਲੱਗਦਾ ਕਿੱਥੇ ਵੱਧ ਨੁਕਸਾਨ ਹੈਗਾ, ਕਿੱਥੇ ਲੋੜ ਹੈਗੀ। ਜਿਵੇਂ ਹੁਣ ਰਸਦ ਲੈ ਕੇ ਆ ਰਹੇ ਨੇ ਬਹੁਤ ਭਰਾ, ਉਹਨਾਂ ਨੂੰ ਪਤਾ ਨਹੀਂ ਲੱਗਦਾ ਪੱਕੇ ਠੱਡੇ ਦਾ ਵੀ ਕਿੱਥੇ ਚੀਜ਼ ਦੀ ਲੋੜ ਹੈਗੀ। ਇਸੇ ਤਰ੍ਹਾਂ ਸਾਡੇ ਨਾਲ ਜ਼ਰੂਰ ਰਾਬਤਾ ਕਾਇਮ ਰੱਖਿਓ ਤੇ ਵੀਡੀਓ ਸ਼ੇਅਰ ਜ਼ਰੂਰ ਕਰਿਓ ਭਰਾ।